ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਫਰੀਦਕੋਟ ਜ਼ਿਲ੍ਹੇ ਦੇ ਮਨਮਤੇ ਨਗਰ ਪਿੰਡ ਨਾਥੇਵਾਲੇ ਦੇ ਵਿੱਚ। ਨਾਥੇਵਾਲਾ ਪਿੰਡ ਆ ਜਿਹੜਾ ਮਿੱਤਰੋ, ਇਹ ਜ਼ਿਲ੍ਹੇ ਫਰੀਦਕੋਟ ਦਾ ਪਿੰਡ ਆ। ਇਹ ਪਿੰਡ ਰਹਿ ਜਾਂਦਾ ਸਿਰਸੜੀ ਦੇ ਬਿਲਕੁਲ ਕੋਲੇ। ਕੋਟਕਪੂਰਾ ਸਿਰਸੜੀ ਜਿਹੜਾ ਮਿੱਤਰੋ ਰਹਿ ਜਾਂਦਾ ਤੇ ਸਿਰਸੜੀ ਦੇ ਬਿਲਕੁਲ ਕੋਲੇ ਕਰਕੇ ਵਸਿਆ ਹੋਇਆ ਪਿੰਡ ਆ ਨਾਥੇਵਾਲਾ। ਨਾਥੇਵਾਲੇ ਪਿੰਡ ਦੇ ਵਿੱਚ ਮੈਂ ਮੌਜੂਦ ਆ ਇਸ ਟਾਈਮ। ਇੱਕ ਨਾਥੇਵਾਲਾ ਪਿੰਡ ਹੈਗਾ ਜਿਹੜਾ ਉਹ ਮੋਗੇ ਜ਼ਿਲ੍ਹੇ ਦਾ ਪਿੰਡ ਆ, ਉਹ ਨੱਥੂਵਾਲਾ ਗਰਬੀ ਦੇ ਕੋਲੇ ਰਹਿ ਜਾਂਦਾ। ਇਹ ਪਿੰਡ ਨਾਥੇ ਵਾਲਾ ਜਿਹੜਾ ਮਿੱਤਰੋ, ਇਹ ਫਰੀਦਕੋਟ ਜ਼ਿਲ੍ਹੇ ਦਾ ਪਿੰਡ ਆ ਗਿਆ ਤੇ ਇਹ ਰਹਿ ਗਿਆ ਸਿਰਸੜੀ ਦੇ ਕੋਲੇ ਬਿਲਕੁਲ। ਕੋਟਕਪੂਰਾ ਸ਼ਹਿਰ ਵੀ ਇਸ ਪਿੰਡ ਦੇ ਨੇੜੇ ਆ, ਕੋਟ ਸੁਖੀਆ ਵੀ ਨੇੜੇ ਆ ਮਿੱਤਰੋ। ਤੇ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਘਰੇਲੂ ਪਰਿਵਾਰ ਤੇ ਇੱਕ ਪਹਿਲਣ ਝੋਟੀ ਬਹੁਤ ਸੋਹਣੀ ਤਿਆਰ ਹੋਈ ਬਾਈ ਹੁਣਾਂ ਦੀ ਵਿਕਾਊ ਲਾਈ ਆ। ਰੇਟ ਵੀਡੀਓ ਦੇ ਵਿੱਚ ਕਰਾ ਦੂੰਗਾ, ਜਾਇਜ਼ ਕੀਮਤ ਮੁਕਾ ਦੂੰਗਾ, ਉਦੋਂ ਬਾਅਦ ਤੁਹਾਡਾ ਥੋੜਾ ਬਹੁਤਾ ਮਾਣ ਤਾਣ ਹੋਊਗਾ। ਕੱਟੀ ਬਹੁਤ ਚੰਗੀ ਆ ਮਿੱਤਰੋ। ਆਓ ਕਰਦੇ ਆ ਬਾਈ ਦੇ ਨਾਲ ਗੱਲਬਾਤ ਆਪਾਂ, ਕੀ ਡਿਟੇਲ ਆ, ਕਿੰਨੇ ਦਿਨਾਂ ਦੀ ਕੱਚੀ ਆ, ਕੀ ਰੇਟ ਕਰਦਾ, ਮਿਲਦੇ ਆ ਬਾਈ ਨੂੰ। ਸਤਿ ਸ਼੍ਰੀ ਅਕਾਲ ਵੀਰ ਜੀ।
ਬਾਈ ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਆ ਵੱਡੇ ਬਾਈ?
ਵਧੀਆ ਬਾਈ ਜੀ।
ਸਿਹਤਾਂ ਦੇ ਪਰਿਵਾਰ ਬਾਈ?
ਵਧੀਆ ਜੀ।
ਅੱਛਾ, ਨਾਮ ਦੱਸ ਦਈਏ ਕਿਹੜਾ ਦੀ ਵੀਰੇ?
ਸੁਖਦੀਪ ਸਿੰਘ ਜੀ।
ਠੀਕ ਹੈ ਵੀਰੇ, ਇਹ ਤੇ ਆਪਣਾ ਘਰ ਆ ਗਿਆ ਵੀਰੇ ਪਿੰਡ ਨਾਥੇ ਵਾਲੇ ਦੇ ਵਿੱਚ ਫਿਰਨੀ ਦੇ ਉੱਤੇ, ਹਨਾ?
ਫਿਰਨੀ ਦੇ ਉੱਪਰ, ਹਾਂਜੀ।
ਠੀਕ ਹੈ ਵੀਰੇ। ਅੱਛਾ ਵੱਡੇ ਬਾਈ, ਜਿਹੜੀ ਆਪਾਂ ਝੋਟੀ ਵੇਚਣੀ ਆ, ਇਹ ਪਹਿਲਣੀ ਆ ਵੀਰੇ?
ਪਹਿਲਣ ਆ ਵੀਰੇ।
ਠੀਕ ਹੈ, ਕਿੰਨੀ ਉਮਰ ਦੀ ਹੋ ਗਈ ਵੀਰੇ ਇਹ?
ਇਹ ਹੋਊਗੀ ਬਾਈ 3 ਸਾਲ ਦੇ ਕਰੀਬ ਜੀ।
3 ਸਾਲ ਦੇ ਕਰੀਬ, ਠੀਕ ਆ। ਅੱਛਾ ਵੀਰੇ, ਮਾਂ ਦਾ ਦੁੱਧ ਕਿੰਨਾ ਕੁ ਸੀ ਇਹਦੀ ਦਾ?
ਮਾਂ ਦਾ ਸੀਗਾ ਵੀਰੇ 14.5 ਤੋਂ 15 ਕਰੀਬ ਜੀ।
14.5 ਤੋਂ 15 ਦੁੱਧ।
ਹਾਂਜੀ।
ਤੇ ਦਿਨ ਕਿੰਨੇ ਪਏ ਆ ਵੀਰੇ ਇਹਦੇ ਹਜੇ?
ਇਹਦੇ ਦਿਨ 6-7 ਦਿਨ ਪਏ ਆ ਜੀ।
6-7 ਦਿਨ ਪਏ ਆ ਹਜੇ।
ਹਾਂਜੀ।
ਫਿਰ ਤਾਂ ਸੋਹਣੀ ਹੋਰ ਵੀ ਤਿਆਰ ਹੋ ਜੂ, ਵੈਸੇ ਤਿਆਰੀ ਤਾਂ ਹੋਣੀ ਬਹੁਤ ਚੰਗੀ ਆ, ਹਨਾ?
ਹਾਂਜੀ ਬਾਈ ਜੀ।
ਬਟਨ ਵਾਲਾ ਲੇਵਾ ਜਿਹਨੂੰ ਕਹਿ ਦਿੰਦੇ ਮਿੱਤਰੋ, ਲੇਵਾ ਲੱਗਾ ਇਹਨੂੰ ਕਰਮਾਂ ਵਾਲੀ ਨੂੰ, ਵੇਖੋ ਕਿਰਾਂ ਦੀ। ਅੱਛਾ ਵੀਰੇ, ਇਹਦਾ ਰੇਟ ਕੀ ਰਹੂਗਾ ਬਾਈ?
ਰੇਟ ਬਾਈ ਜੀ ਜਾਇਜ਼ ਹੀ ਹੋਊਗਾ, 1,05,000 ਰੁਪਿਆ ਜੀ।
1,05,000 ਰੁਪਿਆ ਬਾਈ, ਇਹਦੇ ਵਿੱਚ ਥੋੜਾ ਬਹੁਤਾ ਮਾਣ ਤਾਣ ਹੋ ਜੂ।
ਮਾੜਾ ਮੋਟਾ ਹੀ ਹੋਊਗਾ ਵੀਰੇ
ਠੀਕ ਹੈ ਵੀਰੇ, ਇਹਦੇ ਤੋਰ ਦਈਏ ਵੀਰੇ, ਕੱਢੀਏ ਬਾਹਰ ਨੂੰ ਭਰਾ?
ਹਾਂਜੀ, ਜ਼ਰੂਰ ਜੀ।
ਖੋਲੀ ਭਰਾ ਇਹਨੂੰ ਮਾੜਾ ਜਿਹਾ। ਲੈ ਵੀ ਮਿੱਤਰੋ, 1,05,000 ਰੁਪਿਆ ਇਹਦੀ ਕੀਮਤ ਆ। ਪਹਿਲਾ ਸੂਆ ਝੋਟੀ ਨੇ ਸੂਣਾ ਵਾ, 3 ਸਾਲ ਦੀ ਉਮਰ ਆ ਮਿੱਤਰੋ। 5-6 ਦਿਨ ਪਏ ਜਿਹੜੇ ਇਹਦੇ ਪੂਰੇ ਹੋਣ ਦੇ ਵਿੱਚ, 5 ਤੋਂ 6 ਦਿਨ ਬਾਕੀ ਪਏ ਆ। ਥਣ ਬਹੁਤ ਚੰਗਾ ਕੱਢਿਆ ਹੋਇਆ ਮਿੱਤਰੋ, ਬਟਨਾਂ ਵਾਲਾ ਲੇਵਾ ਵਾ, ਸੋਹਣੀ ਸੁਨੱਖੀ ਝੋਟੀ ਆ, ਬਣਦੀ ਤਣਦੀ ਮੂੰਹ ਮੱਥੇ ਲੱਗਦੀ, ਮੋਹਰਾ ਨਸਲ ਦੇ ਵਿੱਚ ਪੈਂਦੀ ਮਿੱਤਰੋ। ਸੋਹਣਾ ਸੁਨੱਖਾ ਸਰੀਰਕ ਬਣਤਰ, ਪਲੀ ਸਵੀ, ਪਿੱਠ ਪੁੜੇ ਵਾਲੀ, ਖੜਨੀ ਖੁੜਨੀ ਵਾਲੀ ਝੋਟੀ ਮਿੱਤਰੋ। ਦੁੱਧ ਬਾਹਲਾ ਨਹੀਂ ਤਾਂ ਪਹਿਲੇ ਸੂਏ ਦੇ ਵਿੱਚ ਹੀ 10-11 ਕਿਲੋ ਦੇ ਜੂਗੀ। 1,05,000 ਰੁਪਈਆ ਇਹਦੀ ਕੀਮਤ ਆ, ਵਿੱਚੋਂ ਮਾਣ ਤਾਣ ਹੋ ਜੂਗਾ ਮਿੱਤਰੋ। ਨਾਥੇ ਵਾਲੇ ਪਿੰਡ ਦੇ ਵਿੱਚ ਇਹ ਝੋਟੀ ਖੜੀ ਹੋਈ ਹੈ, ਜਿਸ ਭਰਾ ਦੇ ਕੋਲੇ ਖੜੀ ਹੈ, ਨੰਬਰ ਬਾਈ ਦਾ ਸਕਰੀਨ ਦੇ ਉੱਤੇ ਲਾ ਦਿਆਂਗੇ, ਨੋਟ ਵੀ ਕਰ ਲਓ। ਵੀਰੇ ਨੰਬਰ ਦੱਸੀ ਬਾਈ।
98154 ਜੀ।
ਜੀ।
87505।
ਇੱਕ ਵਾਰੀ ਹੋਰ ਬੋਲ ਦੀਂ ਵੀਰੇ।
98154 87505।
98154 87505, ਹਨਾ ਜੀ।
87505।
ਇਸ ਨੰਬਰ ਤੇ ਕਰ ਲਿਓ ਬਾਈ ਨਾਲ ਰਾਬਤਾ ਕਾਇਮ ਮਿੱਤਰੋ। ਨੰਬਰ ਬਾਈ ਦਾ ਸਕਰੀਨ ਦੇ ਉੱਤੇ ਆ, ਪਿੰਡ ਨਾਥੇਵਾਲਾ, ਜ਼ਿਲ੍ਹਾ ਲੱਗਦਾ ਬਾਈ ਨੂੰ ਫਰੀਦਕੋਟ, ਸਿਰਸੜੀ ਪਿੰਡ ਨੇੜੇ ਆ।